ਖੁਫੀਆ ਜਗ੍ਹਾ ਤੇ ਹੋ ਰਹੀ Aashiqui 3 ਦੀ ਸ਼ੂਟਿੰਗ। ਲੰਬੇ ਬਾਲ, ਗੁੰਝਲਦਾਰ ਦਾੜ੍ਹੀ ਨਾਲ Kartik Aaryan ਆਏ ਨਜ਼ਰ। ਬੰਜਰ ਜ਼ਮੀਨ ਦੇਖ ਲੋਕ ਕਹਿ ਰਹੇ Aashiqui 3 ਦੀ ਹੋ ਰਹੀ ਸ਼ੂਟਿੰਗ। ਹੱਥ ਤੇ ਬੰਨੀ ਪੱਟੀ ਨਾਲ ਅਦਾਕਾਰ ਲੱਗ ਰਹੇ ਬੇਹੱਦ ਖੁੰਖਾਰ। ਸੋ ਦੱਸ ਦਈਏ ਕਿ ਹਾਲ ਹੀ ਦੇ ਵਿੱਚ Aashiqui 3 ਦੇ ਸੈੱਟ ਤੋਂ ਬੇਹੱਦ ਹੀ ਸਹਿਮੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ Kartik Aaryan ਨਜ਼ਰ ਆਏ ਨੇ। ਹਾਲਾਂਕਿ ਜਿਸ ਜਗ੍ਹਾ ਦੀਆਂ ਇਹ ਤਸਵੀਰਾਂ ਨੇ, ਇਹ ਦੱਸਿਆ ਤਾਂ ਨਹੀਂ ਜਾ ਸਕਦਾ ਕਿ ਕਿੱਥੇ ਦੀਆਂ ਇਹ ਤਸਵੀਰਾਂ ਨੇ, ਪਰ ਇਸ ਨੂੰ ਦੇਖ ਕੇ ਇਹ ਜ਼ਰੂਰ ਲੱਗ ਰਿਹਾ ਹੈ ਕਿ ਇਹ ਇੱਕ ਬੰਜਰ ਜ਼ਮੀਨ ਹੈ ਜਿੱਥੇ ਕਿ Kartik Aaryan ਆਪਣੀ ਅਪਕਮਿੰਗ ਮੂਵੀ Aashiqui 3 ਦੀ ਸ਼ੂਟਿੰਗ ਕਰ ਰਹੇ ਨੇ। ਸੋ ਖੈਰ, ਜਿਸ ਤਰ੍ਹਾਂ ਦਾ ਹੁਲੀਆ Kartik Aaryan ਨੇ ਧਾਰਿਆ ਹੋਇਆ, ਉਸ ਦੇ ਵਿੱਚ ਕਾਰਤਿਕ ਦੇ ਲੰਬੇ ਬਾਲ, ਉਸ ਦੀ ਗੁੰਝਲਦਾਰ ਦਾੜ੍ਹੀ ਅਤੇ ਹੱਥ ਤੇ ਬੰਨੀ ਪੱਟੀ ਜਿਹੜੀ ਹੈ Kartik Aaryan ਨੂੰ ਬੇਹੱਦ ਹੀ ਖੁੰਖਾਰ ਦੱਸ ਰਹੀ ਹੈ। ਸੋ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ Kartik Aaryan ਤੁਰਦੇ ਹੋਏ ਨਜ਼ਰ ਆ ਰਹੇ ਨੇ, ਉਹ ਵੀ ਕਿਸੇ ਡਰਾਵਣੇ ਵਾਕ ਤੋਂ ਘੱਟ ਨਹੀਂ ਨਜ਼ਰ ਆ ਰਹੀ ਹੈ। ਸੋ ਖੈਰ, ਦੱਸ ਦਈਏ ਕਿ ਇਹ Aashiqui 3 ਦੇ ਹੀ ਸੈੱਟ ਤੋਂ ਸਾਹਮਣੇ ਆਈਆਂ ਨੇ ਤਸਵੀਰਾਂ। ਇਸ ਤਸਵੀਰਾਂ ਦੇ ਵਿੱਚ Kartik Aaryan ਨੇ ਲੂਜ਼ ਕਾਰਗੋ ਪੈਂਟ ਕੈਰੀ ਕੀਤੀ ਹੋਈ ਹੈ, ਪੀਚ ਜੈਕਟ ਹੈ ਤੇ ਨਾਲ ਹੀ ਨੀਚੇ ਵਾਈਟ ਸਵੈਟਸ਼ਰਟ ਪਾਈ ਹੋਈ ਹੈ। ਦੂਜੇ ਪਾਸੇ ਉਹਨਾਂ ਦੇ ਹੱਥ ਦੇ ਉੱਤੇ ਪੱਟੀ ਬੰਨੀ ਹੋਈ ਹੈ। ਸੋ ਦੱਸ ਦਈਏ ਕਿ ਸ਼ੂਟਿੰਗ ਦੇ ਸਮੇਂ Aashiqui 3 ਨੇ ਗੈਟਅਪ ਜਿਹੜਾ ਧਾਰਿਆ ਹੋਇਆ ਸੀ ਤੇ ਉੱਥੇ ਹੀ ਜਦੋਂ ਵੈਨਿਟੀ ਤੋਂ ਬਾਹਰ ਨਿਕਲਦੇ ਨੇ, ਕਾਫੀ ਥੱਕੇ ਹੋਏ ਵੀ ਨਜ਼ਰ ਆਏ ਨੇ, ਕਿਉਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਜਿਹੜੇ ਨੇ ਆਲੇ ਦੁਆਲੇ ਦੇ, ਉਹ ਉਹਨਾਂ ਦੀ ਫੋਟੋ ਲੈਣ ਦੀ ਜ਼ਿੱਦ ਕਰਦੇ ਨਜ਼ਰ ਆਉਂਦੇ ਨੇ, ਪਰ ਇੱਕ ਇਸ਼ਾਰਾ ਕਰਦੇ ਹੋਏ Kartik Aaryan ਦੁਬਾਰਾ ਵੈਨਿਟੀ ਦੇ ਅੰਦਰ ਚਲੇ ਜਾਂਦੇ ਨੇ। ਸੋ ਖੈਰ, ਉਹਨਾਂ ਦਾ ਹੁਲੀਆ ਦੇਖ ਕੇ ਇਹ ਜ਼ਰੂਰ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ੂਟਿੰਗ ਤੋਂ ਥੱਕੇ ਹੋਏ Kartik Aaryan ਜਿਹੜੇ ਨੇ ਉਹ ਕਾਫੀ ਹੌਲੀ-ਹੌਲੀ ਤੁਰਦੇ ਨਜ਼ਰ ਆਉਂਦੇ ਨੇ ਤੇ ਇਸ ਦੇ ਨਾਲ ਹੀ ਦੁਬਾਰਾ ਵੈਨਿਟੀ ਦੇ ਵਿੱਚ ਚਲੇ ਜਾਂਦੇ ਨੇ। ਖੈਰ, ਜਿਸ ਜਗ੍ਹਾ ਤੇ ਇਹ ਸ਼ੂਟਿੰਗ ਹੋ ਰਹੀ ਹੈ, ਉਸ ਦੇ ਵਿੱਚ ਇੱਕ ਬੰਜਰ ਜ਼ਮੀਨ ਦਿਖਾਈ ਦੇ ਰਹੀ ਹੈ। ਬੰਜਰ ਜ਼ਮੀਨ ਦੇ ਕੋਲੋਂ ਟ੍ਰੇਨ ਲੰਘਦੀ ਹੈ। ਹਾਲਾਂਕਿ ਸ਼ੂਟਿੰਗ ਜਾਂ ਸੈੱਟ ਤੋਂ ਕੋਈ ਤਸਵੀਰਾਂ ਫਿਲਹਾਲ ਐਕਸ਼ਨ ਮੋਡ ਦੀਆਂ ਸਾਹਮਣੇ ਨਹੀਂ ਆਈਆਂ ਨੇ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਉਸ ਏਰੀਏ ਦੇ ਆਲੇ ਦੁਆਲੇ ਹੀ Kartik Aaryan ਜਿਹੜੇ ਨੇ ਸ਼ੂਟ ਕਰ ਰਹੇ ਨੇ। ਖੈਰ, ਇੱਕ ਤਸਵੀਰ ਦੇ ਵਿੱਚ ਇਹ ਜ਼ਰੂਰ ਦੇਖਿਆ ਜਾ ਸਕਦਾ ਹੈ ਕਿ ਇੱਕ ਗੱਡੀ ਹੈ ਲਾਲ ਰੰਗ ਦੀ, ਜਿਸ ਨੂੰ ਇੱਕ ਰੈਂਪ ਤੇ ਚੜਾਇਆ ਗਿਆ ਹੈ। ਹਾਲਾਂਕਿ ਸਟੰਟ ਦੀ ਪੂਰੀ ਤਿਆਰੀ ਜਿਹੜੀ ਹੈ ਜ਼ਰੂਰ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ Kartik Aaryan ਬੈਠੇ ਹੋਏ ਨੇ। ਹਾਲਾਂਕਿ ਗੱਡੀਆਂ ਦਾ ਕਾਫਲਾ ਇੱਕ ਪਾਸੇ ਜਾਂਦਾ ਹੈ ਤਾਂ ਉਸ ਲਾਲ ਗੱਡੀ ਦੇ ਛੱਤ ਹੁੰਦੀ ਹੈ, ਪਰ ਜਦੋਂ ਇਹ ਸਟੰਟ ਦੀ ਤਿਆਰੀ ਕੀਤੀ ਜਾਂਦੀ ਹੈ ਤਾਂ ਲਾਲ ਗੱਡੀ ਦੇ ਸਿਰ ਤੇ ਛੱਤ ਨਹੀਂ ਹੁੰਦੀ, ਜਿਸ ਦੇ ਵਿੱਚ Kartik Aaryan ਬੈਠੇ ਹੋਏ ਨਜ਼ਰ ਆਉਂਦੇ ਨੇ। ਖੈਰ, ਰੈਂਪ ਵਾਕ ਤੋਂ ਉਹ ਸਟੰਟ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਕੈਪਚਰ ਹੋਈਆਂ ਨੇ ਕੈਮਰੇ ਦੇ ਵਿੱਚ, ਜੋ ਕਿਤੇ ਨਾ ਕਿਤੇ Kartik Aaryan ਦੇ ਲੁੱਕ ਜਾਂ Kartik Aaryan ਦੇ ਇਸ ਕਰੈਕਟਰ ਨੂੰ ਕਿਤੇ ਨਾ ਕਿਤੇ ਜ਼ਰੂਰ ਦਰਸਾਉਂਦੀਆਂ ਨਜ਼ਰ ਆਉਂਦੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਖੁੰਖਾਰ ਚਿਹਰਾ ਤੇ ਉੱਥੇ ਹੀ ਸਟੰਟਬਾਜ਼ੀ ਕਰਦੇ Aashiqui 3 ਦੇ ਵਿੱਚ Kartik Aaryan ਜ਼ਰੂਰ ਨਜ਼ਰ ਆਉਣ ਵਾਲੇ ਨੇ। ਸੋ ਖੈਰ ਦੱਸ ਦਈਏ ਕਿ ਦੀਵਾਲੀ ਦੇ ਖਾਸ ਮੌਕੇ ਉੱਤੇ 2025 ਦੇ ਵਿੱਚ ਇਸ ਫਿਲਮ ਦੇ ਰਿਲੀਜ਼ ਹੋਣ ਦੀ ਜਿਹੜੀ ਤਿਆਰੀ ਜ਼ਰੂਰ ਨਜ਼ਰ ਆ ਰਹੀ ਹੈ। ਖੈਰ ਕਿਸੇ ਤਰ੍ਹਾਂ ਦੀ ਕੋਈ ਡੇਟ ਫਿਲਹਾਲ ਫਾਈਨਲ ਨਹੀਂ ਕੀਤੀ ਗਈ, ਪਰ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਦੀਵਾਲੀ ਦੇ ਖਾਸ ਮੌਕੇ ਉੱਤੇ ਫਿਲਮ ਜਿਹੜੀ ਹੈ ਸਾਨੂੰ ਸਿਨੇਮਾ ਘਰਾਂ ਦੇ ਵਿੱਚ ਦੇਖਣ ਨੂੰ ਮਿਲ ਸਕੇਗੀ। ਸੋ ਖਾਸ ਤਸਵੀਰਾਂ ਜਿਹੜੀਆਂ ਨੇ ਉਹ Kartik Aaryan ਦੀ Aashiqui 3 ਦੇ ਸੈੱਟ ਤੋਂ ਸਾਹਮਣੇ ਆਈਆਂ ਨੇ।